ਦੇਸ਼ ਦੇ ਇਤਿਹਾਸ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਇਹ ਦਿਨ ਸੁਨਹਿਰੀ ਅੱਖਰਾਂ ਦੇ ਨਾਲ ਲਿਖਿਆ ਜਾਏਗਾ, ਕਿਉਂਕਿ ਅੱਜ ਪੰਜਾਬ ਦੇ ਹਰ ਵਸਨੀਕ ਨੂੰ ਦਸ ਦਸ ਲੱਖ ਰੁਪਏ ਦਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਕਾਰਡ ਦਾ ਜਿਹੜਾ ਅਸੀਂ ਅੱਜ ਉਦਘਾਟਨ ਕੀਤਾ। ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਵੱਲੋਂ ਅੱਜ ਇਸ ਕਾਰਡ ਦੀ ਰਸਮੀ ਸ਼ੁਰੂਆਤ ਕੀਤੀ ਗਈ ਹੈ। ਸੋ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਸਾਡੇ ਯੂਥ ਵਲੰਟੀਅਰ ਜਿਹੜੇ ਘਰਾਂ ਘਰਾਂ 'ਚ ਜਾਣਗੇ, ਸਲਿੱਪਾਂ ਦੇ ਕੇ ਆਉਣਗੇ ਤੇ ਲੋਕੇਸ਼ਨ ਦੱਸਣਗੇ ਕਿੱਥੇ ਇਹ ਕਾਰਡ ਬਣਦਾ। ਸੋ ਨੇੜੇ ਦੀ ਲੋਕੇਸ਼ਨ ਦੇ ਉੱਤੇ ਜਿਹੜਾ ਇਹ ਕਾਰਡ ਜਿਹੜਾ ਤੁਸੀਂ ਅਪਲਾਈ ਕਰ ਸਕਦੇ ਹੋ ਤੇ ਥੋੜੇ ਹੀ ਦਿਨਾਂ ਦੇ ਵਿੱਚ ਤੁਹਾਡਾ ਕਾਰਡ ਬਣ ਕੇ ਤੁਹਾਡੀ ਜੇਬ 'ਚ ਆ ਜਾਊਗਾ। ਸੋ ਇਹਦੇ ਵਾਸਤੇ ਇੱਕ ਆਧਾਰ ਕਾਰਡ ਤੇ ਦੂਜਾ ਸਾਨੂੰ ਵੋਟਰ ਕਾਰਡ, ਇਹ ਦੋ ਆਇਡੈਂਟੀਫਿਕੇਸ਼ਨ ਜਿਹੜੇ ਆ ਕਾਰਡ ਜ਼ਰੂਰੀ ਹੋਣਗੇ। ਸੋ ਜੋ ਬੱਚਿਆਂ ਵਾਸਤੇ ਜਨਮ ਸਰਟੀਫਿਕੇਟ ਤੇ ਅਡਾਪਸ਼ਨ ਸਰਟੀਫਿਕੇਟ ਉਹ ਜ਼ਰੂਰੀ ਹੋਊਗਾ। ਸੋ ਇਹ ਬਹੁਤ ਹੀ ਈਜ਼ੀ ਢੰਗ ਦੇ ਨਾਲ ਜਿਹੜਾ ਇਹ ਕਾਰਡ ਜਿਹੜਾ ਆਮ ਲੋਕਾਂ ਤੱਕ ਮੁਹੱਈਆ ਹੋਏਗਾ। ਵੇਖੋ ਜੀ, ਉਹਦੇ ਬੌਂਦਲੇ ਪਏ ਨੇ ਸਾਡੇ ਪੰਜਾਬ ਦੀ ਤਰੱਕੀ ਨੂੰ ਵੇਖ ਕੇ। ਇਹਨਾਂ ਲੋਕਾਂ ਦਾ ਪੰਜਾਬ ਦੇ ਨਾਲ ਕੋਈ ਵਾਹ ਵਾਸਤਾ ਨਹੀਂ। ਇਹ ਲੋਕ ਹਮੇਸ਼ਾ ਪੰਜਾਬ ਦੇ ਨਾਲ ਦਗਾ ਕਮਾਉਣ ਵਾਲੇ ਲੋਕ ਨੇ। ਇਹਨਾਂ ਨੂੰ ਸਿਰਫ ਆਪਣੀ ਕੁਰਸੀ ਨਾਲ ਮਤਲਬ ਹੈ, ਆਪਣੇ ਪਰਿਵਾਰ ਦੇ ਨਾਲ ਮਤਲਬ ਹੈ, ਆਪਣੇ ਚਹੇਤਿਆਂ ਦੇ ਨਾਲ ਮਤਲਬ ਹੈ, ਪੰਜਾਬ ਨਾਲ ਇਹਨਾਂ ਨੂੰ ਕੋਈ ਮਤਲਬ ਨਹੀਂ। ਪੰਜਾਬ ਦੇ ਦੁੱਖਾਂ ਦਾ ਦਰਦੀ ਸਰਦਾਰ ਭਗਵੰਤ ਸਿੰਘ ਮਾਨ, ਜਿਹਨੂੰ ਪਤਾ ਹੈ ਕਿ ਆਮ ਬੰਦੇ ਦੀ ਦਿਹਾੜੀ ਕਿੰਨੀ ਹੈ ਤੇ ਉਹਨੂੰ ਕਿੰਨਾ ਲਾਭ ਚਾਹੀਦਾ। ਸੋ ਛੇ ਸੌ ਯੂਨਿਟ ਬਿਜਲੀ ਜਿਹੜੀ ਅਸੀਂ ਸਰਕਾਰ ਬਣਨ ਤੋਂ ਸੌ ਦਿਨ ਦੇ ਅੰਦਰ ਅੰਦਰ ਜਿਹੜੀ ਉਹ ਗਰੰਟੀ ਪੂਰੀ ਕੀਤੀ। ਸਿੱਖਿਆ ਦੀ ਕ੍ਰਾਂਤੀ ਅਸੀਂ ਲੈ ਕੇ ਆਏ, ਸੜਕਾਂ ਦੀ ਕ੍ਰਾਂਤੀ ਅਸੀਂ ਲੈ ਕੇ ਆਏ, ਪੰਜਾਬ ਦੇ ਕਿਸਾਨਾਂ ਬਾਰੇ ਅਸੀਂ ਸੋਚਿਆ। ਸੋ ਹੁਣ ਸਭ ਤੋਂ ਜਿਹੜਾ ਮਹਿੰਗਾ ਇਲਾਜ ਹੁੰਦਾ ਹੈ ਬਿਮਾਰੀ, ਉਹਦੇ ਵਾਸਤੇ ਦਸ ਲੱਖ ਦਾ ਬੀਮਾ ਯੋਜਨਾ ਜਿਹੜੀ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਉਹ ਅਸੀਂ ਸ਼ੁਰੂਆਤ ਕੀਤੀ ਹੈ। ਅੱਜ ਪਰਿਵਾਰ ਦੇ ਵਿੱਚ ਜੇ ਛੇ ਜੀ ਆ ਤੇ ਪਰਿਵਾਰ ਨੂੰ ਸੱਠ ਲੱਖ ਦਾ ਇੰਸ਼ੋਰੈਂਸ ਜਿਹੜਾ ਉਹ ਕਾਰਡ ਬਣੇਗਾ। ਹਰ ਇੱਕ ਪਰ ਹੈਡ ਦਸ ਲੱਖ ਰੁਪਈਆ ਪਰ ਪਰਸਨ ਦਾ ਜਿਹੜਾ ਉਹ ਅਸੀਂ ਦੇਣ ਜਾ ਰਹੇ ਹਾਂ, ਜਿਹਦੇ ਨਾਲ ਸਾਡੇ ਨਾਲ ਪ੍ਰਾਈਵੇਟ ਹਸਪੀਟਲ ਵੀ ਅਟੈਚ ਹੋਣਗੇ, ਸਰਕਾਰੀ ਹਸਪੀਟਲ ਵੀ ਅਟੈਚ ਹੋਣਗੇ ਤੇ ਸਰੀਰ ਨੂੰ ਹਰ ਬਿਮਾਰੀ ਦੇ ਇਲਾਜ ਵਾਸਤੇ ਜਿਹੜਾ ਉਹ ਅਸੀਂ ਸੁੱਖ ਸੁਵਿਧਾਵਾਂ ਜਿਹੜੀਆਂ ਉਹ ਪ੍ਰਾਪਤ ਕਰਨ ਜਾਂ ਦੇਵਾਂਗੇ। ਕਿਉਂਕਿ ਵੇਖੋ, ਤੁਸੀਂ ਗੱਲ ਕੀਤੀ ਕਿ ਪਹਾੜੇ ਗਲਤ ਬੋਲੀ ਜਾ ਰਹੇ, ਪਹਾੜੇ ਉਹਨਾਂ ਨੂੰ ਪਹਿਲਾਂ ਵੀ ਨਹੀਂ ਸੀ ਆਉਂਦੇ ਤੇ ਹੁਣ ਕਿੱਥੋਂ ਆਉਣੇ ਆ? ਇਸ ਕਰਕੇ ਉਹ ਤਾਂ ਪਹਿਲਾਂ ਹੀ ਓਨੇ ਕੁ ਪੜ੍ਹੇ ਆ, ਪੰਜਾਬੀ ਨਾਲ ਕੋਈ ਵਾਹ ਵਾਸਤਾ ਨਹੀਂ ਇਹਨਾਂ ਦਾ। ਇਹ ਤਗੜਿਆਂ ਸਕੂਲਾਂ 'ਚ ਪੜ੍ਹੇ ਹੋਏ ਜਿੱਥੇ ਪੰਜਾਬੀ ਪੜ੍ਹਾਈ ਨਹੀਂ ਜਾਂਦੀ, ਪਹਾੜੇ ਪੜ੍ਹਾਏ ਨਹੀਂ ਜਾਂਦੇ, ਉਹਨਾਂ ਸਕੂਲਾਂ ਦੇ ਵਿੱਚ ਪੜ੍ਹੇ ਹੋਏ ਆ। ਇਸ ਕਰਕੇ ਇਹਨਾਂ ਨੂੰ ਪੰਜਾਬੀ ਨਾਲ ਕੋਈ ਵਾਹ ਵਾਸਤਾ ਨਹੀਂ। ਸੋ ਇਸ ਕਰਕੇ ਅਸੀਂ ਪਿੰਡਾਂ ਦੇ ਪੜ੍ਹੇ ਹੋਏ ਹਾਂ, ਪੰਜਾਬ ਦੇ ਪੜ੍ਹੇ ਹੋਏ ਹਾਂ, ਪੰਜਾਬ ਦੇ ਸਕੂਲਾਂ ਦੇ ਪੜ੍ਹੇ ਹੋਏ ਹਾਂ। ਅਸੀਂ ਆਪਣੇ ਪੰਜਾਬ ਦੇ ਲੋਕਾਂ ਦੀ ਸੇਵਾ ਵਾਸਤੇ ਸਾਨੂੰ ਜੋ ਟੀਚਾ ਮਿੱਥਿਆ ਗਿਆ, ਅਸੀਂ ਉਸ ਟੀਚੇ ਦੇ ਨਾਲ ਨਾਲ ਚੱਲਦੇ ਹੋਏ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸੋਚ ਤੇ ਪਹਿਰਾ ਦੇ ਰਹੇ।
ਨੂੰ ਲੈ ਕੇ ਲੜੀ ਜਾ ਰਹੇ ਨੇ।
ਉੱਥੇ ਜਿਹੜੀ ਸਾਰੇ ਹੀ ਮੁੱਖ ਮੰਤਰੀ ਆ, ਕਿਹਦਾ ਕਿਹਦਾ ਨਾਮ ਲਓਗੇ ਤੁਸੀਂ? ਨਾਮ ਲਈ ਤਾਂ ਲਿਸਟ ਲੰਮੀ ਹੋ ਜੂਗੀ, ਇਸ ਕਰਕੇ ਉਹਨਾਂ ਦੀ ਤਾਂ ਗੱਲ ਹੀ ਨਾ ਛੱਡੋ। ਈਵਨ ਕਿ ਉਹਨਾਂ ਤੋਂ ਤੇ ਦੋ ਹਜ਼ਾਰ ਸਤਾਈ ਵਾਸਤੇ ਮੁੱਖ ਮੰਤਰੀ ਦੇ ਚਿਹਰਾ ਵੀ ਨਹੀਂ ਲੱਭ ਰਿਹਾ, ਇਸ ਕਰਕੇ ਤੁਸੀਂ ਉਹਨਾਂ ਦੀ ਗੱਲ ਹੀ ਨਾ ਕਰੋ, ਕਿਉਂਕਿ ਉਹ ਕਹਾਵਤ ਆ ਨਾ ਇੱਕ ਵੀ ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਕੀ ਚੱਕਲਾ ਦੂਜੀ ਤਿਆਰ। ਜੇ ਰਾਜੇ ਵੜਿੰਗ ਨੂੰ ਵਿਹਲੇ ਕਰੀਏ ਤਾਂ ਪ੍ਰਗਟ ਸਿੰਘ ਆ ਜਾਂਦਾ, ਉਹਨੂੰ ਸਾਈਡ ਤੇ ਕਰੀਏ ਤਾਂ ਚੰਨੀ ਆ ਜਾਂਦਾ, ਚੰਨੀ ਨੂੰ ਸਾਈਡ ਤੇ ਕਰਦੇ ਬਾਜਵਾ ਸਾਹਿਬ ਆ ਜਾਂਦੇ ਆ, ਬਾਜਵਾ ਸਾਹਿਬ ਤੋਂ ਪਹਿਲੇ ਹੋਰ ਵੀ ਪਤਾ ਨਹੀਂ ਕਿੰਨੇ ਸੁੱਖੀ ਅੱਗੇ ਤੁਰੇ ਫਿਰਦੇ ਆ। ਇਸ ਕਰਕੇ ਤੁਸੀਂ ਨਾ ਹੀ ਨਾਮ ਲਓ ਜ਼ਿਆਦਾ, ਕਿਉਂਕਿ ਇਹਨਾਂ ਪੰਜਾਬ ਦਾ ਬੇੜਾ ਗਰਕ ਕੀਤਾ। ਇਹਨਾਂ ਦੇ ਰਾਜ ਦੇ ਵਿੱਚ ਬੜਾ ਕੁਛ ਜਿਹੜਾ ਉਹ ਗਲਤ ਹੋਇਆ, ਤੁਸੀਂ ਸਾਰੇ ਜਾਣਦੇ ਹੋ, ਔਨ the record ਹੈ, ਬੜਾ ਕੁਛ ਗਲਤ ਹੋਇਆ, ਬੜਾ ਕੁਛ ਗਲਤ ਕੀਤਾ। ਇਸ ਕਰਕੇ ਜੋ ਅਕਾਲੀਆਂ ਨੇ ਕੀਤਾ, ਜੋ ਕਾਂਗਰਸ ਨੇ ਕੀਤਾ, ਜੋ ਭਾਜਪਾ ਨੇ ਕੀਤਾ, ਕਿਸੇ ਤੋਂ ਲੁਕਿਆ ਨਹੀਂ। ਇਸ ਕਰਕੇ ਪੰਜਾਬ ਦਾ ਇੱਕੋ ਇੱਕ ਇਮਾਨਦਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਲੋਕਾਂ ਦੇ ਦੁੱਖਾਂ ਦਾ ਦਰਦੀ, ਲੋਕਾਂ ਦੇ ਘਰਾਂ ਘਰਾਂ ਦਾ ਹਾਲ ਜਾਣਨ ਵਾਲਾ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਪੰਜਾਬ ਦੇ ਦਿਲਾਂ ਦੀ ਧੜਕਣ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਉਹਨੂੰ ਪਤਾ ਹੈ ਕਿ ਦੁਨੀਆ ਦੇ ਦਰਦ ਕੀ ਹੈ, ਦੁਨੀਆ ਦੇ ਦੁੱਖ ਕੀ ਹੈ, ਦੁਨੀਆ ਦੇ ਤਕਲੀਫਾਂ ਕੀ ਆ, ਉਹਨਾਂ ਦਾ ਦਰਦੀ ਜਿਹੜਾ ਸਰਦਾਰ ਭਗਵੰਤ ਸਿੰਘ ਮਾਨ।
ਇਹ ਬਹੁਤ ਵਧੀਆ ਯੋਜਨਾ ਨਹੀਂ, ਇਹਦੇ ਨਾਲ ਹਰ ਆਮ ਖਾਸ ਨੂੰ ਜਿਹੜਾ ਫਾਇਦਾ ਹੋਣਾ ਆ, ਭਾਵੇਂ ਕੋਈ ਜ਼ੀਰੋ ਸਾਲ ਦਾ ਬੱਚਾ ਤੇ ਭਾਵੇਂ ਨੱਬੇ ਸਾਲ ਦਾ ਬਜ਼ੁਰਗ ਆ, ਭਾਵੇਂ ਕੋਈ ਆਮ ਗਰੀਬ ਆਦਮੀ ਆ, ਸਿਰਫ ਪੰਜਾਬ ਦੇ ਵਿੱਚ ਜੰਮਿਆ ਹੋਣਾ ਚਾਹੀਦਾ। ਤੇ ਇਸ ਵੱਡੀ ਸਕੀਮ ਲਈ ਇੱਕ ਜਿਹੜੀ ਆ ਸਿਹਤ ਸੇਵਾਵਾਂ 'ਚ ਕ੍ਰਾਂਤੀ ਆਉਣ ਵਾਲੀ ਆ, ਸਿਹਤ ਸੇਵਾਵਾਂ 'ਚ ਬੜੀ ਵੱਡੀ ਕ੍ਰਾਂਤੀ ਆਉਣੀ ਆ। ਇਹਦੇ ਨਾਲ ਸਰਕਾਰ ਨੂੰ ਬੜੇ ਵੱਡੇ ਤੇ ਮਤਲਬ ਲੋਕਾਂ ਦੇ ਮਨ ਦੇ ਵਿੱਚ ਚਾਅ ਵੀ ਆ ਵੀ ਇਹ ਸਕੀਮ ਲਾਗੂ ਹੋ ਗਈ ਆ। ਇਹ ਸਕੀਮ ਨੇ ਜਿਹੜੀ ਆ ਲੋਕਾਂ ਨੂੰ ਜਿਹੜਾ ਇੱਕ ਅਵੇਅਰਨੈਸ ਕਰਨ ਦੇ ਨਾਲ ਨਾਲ ਆਪਣੀ ਸਰਕਾਰ ਦੁਬਾਰੇ ਬਣਨ ਦੇ ਬੜੇ ਵੱਡੇ ਚਾਂਸ ਬਣਦੇ, ਰਿਪੀਟ ਕਰਨ ਦੀ ਸਰਕਾਰ ਵੱਡੇ ਵੱਡੇ ਮੌਕੇ ਬਣਦੇ। ਬੜਾ ਇਲਾਜ ਕਰਾਉਣਾ ਪੈਂਦਾ ਸੀ ਪੈਸੇ, ਹਰ ਬੰਦਾ ਹੁੰਦਾ ਸੀ ਯਾਰ ਮਾੜੀ ਜੀ ਸੱਟ ਵੀ ਲੱਗ ਗਈ ਹਸਪਤਾਲ ਨੇ ਦਸ ਵੀਹ ਹਜ਼ਾਰ ਰੁਪਈਆ ਬਣਾ ਦੇਣਾ। ਹੁਣ ਤੇ ਬੇਮੁਕਤ ਹੋ ਕੇ ਲੋਕਾਂ ਨੇ ਸੌਂ ਜਾਣਾ, ਬਿਜਲੀ ਦੇ ਬਿੱਲ ਲੋਕਾਂ ਦੇ ਫ੍ਰੀ ਤੇ ਸਿਹਤ ਸੇਵਾਵਾਂ ਫ੍ਰੀ, ਐਜੂਕੇਸ਼ਨ ਫ੍ਰੀ। ਐਡੀ ਵਧੀਆ ਸਰਕਾਰ ਅੱਜ ਤੱਕ ਇਤਿਹਾਸ 'ਚ ਨਹੀਂ ਆਈ। ਸੋ ਇਹਦੇ ਲਈ ਡਾਕਟਰ ਜਸਬੀਰ ਸਿੰਘ ਜੀ ਸੰਧੂ, ਜੇ ਵਿਕਾਸ ਦੀ ਗੱਲ ਕਰੀਏ ਤਾਂ ਉਹ ਹਲਕੇ 'ਚ ਉਹਨੂੰ ਵਿਕਾਸ ਵਾਲੇ ਬੇਕਮਾਲ ਕੀਤੀ ਪਈ ਹੈ। ਇਸ ਜਿਹੜੀ ਸਿਹਤ ਆਪਣਾ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ, ਇਹਦੇ ਲਈ ਜਿੱਥੇ ਆਮ ਐਂਡ ਖਾਸ ਨੂੰ ਜਿਹੜੀ ਵਧਾਈ ਦਿੰਦੇ ਆ ਨਾ ਇੱਥੋਂ ਦੇ ਪੰਜਾਬ ਦੇ ਵਾਸੀਆਂ ਨੂੰ, ਉੱਥੇ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੂੰ ਵੀ ਖਾਸ ਵਧਾਈ ਤੇ ਸਰਕਾਰ ਨੂੰ ਖਾਸ ਵਧਾਈ ਦਿੰਦੇ।